ਜੀ, ਅੱਜ ਬਟਾਲਾ ਪੁਲਿਸ ਵਿੱਚ ਸਿਟੀ ਪੁਲਿਸ ਦੇ ਵੱਲੋਂ ਇੱਕ ਮੁਕੱਦਮਾ ਦਰਜ ਸੀਗਾ, ਜਿਹਦੇ ਵਿੱਚ ਇੱਕ ਦੋਸ਼ੀ ਮੋਹਿਤ ਏਲੀਅਸ ਕਾਕਾ, ਜੋ ਕਿ ਗਾਂਧੀ ਕੈਂਪ ਦਾ ਰਹਿਣ ਵਾਲਾ ਸੀਗਾ, ਉਹਨੂੰ ਇੱਥੇ ਹੈਰੋਇਨ ਦੀ ਰਿਕਵਰੀ ਵਾਸਤੇ ਲੈ ਕੇ ਆਏ ਸੀਗੇ। ਉਹਨੇ ਇੰਕਸ਼ਾਫ ਕੀਤਾ ਸੀਗਾ ਕਿ ਉਹਨੇ ਇੱਥੇ ਜਿਹੜਾ ਥਿੰਦ ਪਿੰਡ ਦੇ ਰਕਬੇ ਦੇ ਵਿੱਚ ਇੱਥੇ ਨਹਿਰ ਕੰਢੇ ਹੈਰੋਇਨ ਲੁਕਾ ਕੇ ਰੱਖੀ ਹੋਈ ਹੈ ਤੇ ਇੰਕਸ਼ਾਫ ਦੇ ਮੁਤਾਬਕ ਪੁਲਿਸ ਪਾਰਟੀ ਉਹ ਹੈਰੋਇਨ ਰਿਕਵਰ ਕਰਨ ਵਾਸਤੇ ਆਈ ਸੀਗੀ, ਜੋ ਇੱਥੇ ਆ ਕੇ ਉਹਨੇ ਪੁਲਿਸ ਨੂੰ ਚਕਮਾ ਦਿੱਤਾ ਤੇ ਇੱਥੇ ਆ ਕੇ ਪਤਾ ਲੱਗਾ ਕਿ ਹੈਰੋਇਨ ਤਾਂ ਉਹਨੇ ਲੁਕੋਈ ਹੀ ਨਹੀਂ ਸੀਗੀ, ਉਹਨੇ ਇੱਕ ਵੈਪਨ ਆਪਣਾ ਲੁਕੋਇਆ ਹੋਇਆ ਸੀਗਾ ਇੱਥੇ। 30 ਸਟਾਰ ਪਿਸਟਲ ਜਿਹੜਾ ਹੁੰਦਾ ਹੈ, ਉਹ ਇੱਥੇ ਲੁਕੋਇਆ ਸੀਗਾ ਤੇ ਇਮੀਡੀਏਟਲੀ ਇਹਨੇ ਉਸ ਸਟਾਰ ਪਿਸਟਲ ਨੂੰ ਆਪਣੇ ਹੱਥ ਵਿੱਚ ਲੈ ਕੇ ਪੁਲਿਸ ਪਾਰਟੀ ਦੇ ਉੱਤੇ ਫਾਇਰ ਕੀਤੇ, ਜੋ ਇਹਦੇ ਵੱਲੋਂ ਦੋ ਫਾਇਰ ਪੁਲਿਸ ਪਾਰਟੀ ਦੇ ਉੱਤੇ ਕੀਤੇ ਗਏ। ਪੁਲਿਸ ਪਾਰਟੀ ਵੱਲੋਂ ਸੈਲਫ ਡਿਫੈਂਸ ਦੇ ਵਿੱਚ ਜਿਹੜੇ ਐਸਐਚਓ ਸਿਟੀ ਨੇ ਸੁਖਜਿੰਦਰ ਜੀ, ਉਹਨਾਂ ਵੱਲੋਂ ਇਹਦੇ ਉੱਤੇ ਫਾਇਰ ਕੀਤਾ ਗਿਆ, ਜੋ ਇਹਦੀ ਸੱਜੀ ਲੱਤ ਤੇ ਲੱਗਾ। ਫਾਇਰ ਲੱਗਣ ਤੋਂ ਬਾਅਦ ਇਹ ਮੌਕੇ ਤੇ ਡਿੱਗ ਗਿਆ ਤੇ ਪੁਲਿਸ ਨੇ ਬੜੀ ਮੁਸਤੈਦੀ ਦੇ ਨਾਲ ਇਹਨੂੰ ਕਾਬੂ ਕੀਤਾ ਤੇ ਇਹਨੂੰ ਸਿਵਲ ਹਸਪੀਟਲ ਪਹੁੰਚਾ ਦਿੱਤਾ ਗਿਆ। ਮੈਂ ਦੱਸਣਾ ਚਾਹਾਂਗਾ ਕਿ ਇਹ ਮੋਹਿਤ ਏਲੀਅਸ ਕਾਕਾ ਜਿਹੜਾ ਦੋਸ਼ੀ ਸੀਗਾ, ਇਹ ਰਾਹੁਲ ਦਾਤਰ ਤੇ ਅਮਨ ਆਂਡਾ, ਜਿਹੜਾ ਇੱਥੋਂ ਦੇ ਨਟੋਰੀਅਸ ਕ੍ਰਿਮੀਨਲਸ ਨੇ ਬਟਾਲਾ ਦੇ, ਉਹਨਾਂ ਦੇ ਗਰੁੱਪ ਦਾ ਮੈਂਬਰ ਸੀਗਾ ਤੇ ਉਹਨਾਂ ਵਾਸਤੇ ਹੀ ਇੱਥੇ ਹੈਰੋਇਨ ਦਾ ਆਦਾਨ ਪ੍ਰਦਾਨ ਦਾ ਜਿਹੜਾ ਜੋ ਪ੍ਰਾਈਮਾ ਫਸਾਈ ਪੁੱਛਗਿੱਛ ਵਿੱਚ ਗੱਲ ਸਾਹਮਣੇ ਆਈ ਹੈ, ਉਹਦੇ ਕੰਮ ਕਰ ਰਿਹਾ ਸੀਗਾ। ਤੇ ਇਹਨਾਂ ਨੇ ਆਪੋਜ਼ਿਟ ਗੈਂਗ ਜਿਹੜਾ ਕਿ ਸਾਜਨ ਲੌਂਡਾ ਹੈ, ਉਹ ਵੀ ਇੱਥੋਂ ਬਟਾਲੇ ਦਾ ਹੀ ਇੱਕ ਨੋਟੋਰੀਅਸ ਕ੍ਰਿਮੀਨਲ ਹੈ, ਉਹਨਾਂ ਨਾਲ ਇਹਨਾਂ ਦੀ ਪਿਛਲੇ ਦਿਨਾਂ ਦੇ ਵਿੱਚ ਕਾਫੀ ਗੋਲੀਬਾਰੀ ਚੱਲੀ, ਜਿਹਦੇ ਵਿੱਚ ਸਭ ਤੋਂ ਪਹਿਲਾਂ ਇਹਨਾਂ ਨੇ ਗ੍ਰੰਥਗੜ੍ਹ ਵਿਖੇ ਗੋਲੀ ਚਲਾਈ ਸੀ। ਇਸ ਤੋਂ ਬਾਅਦ ਇਹਨਾਂ ਨੇ ਸ਼ੇਰਪੁਰ ਵਿਖੇ ਗੋਲੀ ਚਲਾਈ। ਇਸ ਤੋਂ ਬਾਅਦ ਇਹਨਾਂ ਨੇ ਐਸਐਲ ਬਾਵਾ ਕਾਲਜ, ਜਿਹੜਾ ਬਟਾਲੇ ਦਾ ਬੜਾ ਰਿਪਿਊਟਡ ਕਾਲਜ ਹੈ, ਉਹਦੇ ਬਾਹਰ ਇਹਨਾਂ ਨੇ ਗੈਂਗ ਵਾਰ ਇੱਕ ਹਿਸਾਬ ਦੀ ਹੋਈ, ਜਿਹਦੇ ਵਿੱਚ ਦੋਨੋਂ ਜਿਹੜੇ ਗੈਂਗ ਸੀਗੇ, ਉਹਦੇ ਜਿਹੜੇ ਦੋਸ਼ੀ ਸੀਗੇ, ਉਹਨਾਂ ਦੇ ਜਿਹੜੇ ਮੈਂਬਰ ਸੀਗੇ, ਉਹਨਾਂ ਨੇ ਸਿੱਧੀਆਂ ਗੋਲੀਆਂ ਆਪਸ ਵਿੱਚ ਚਲਾਈਆਂ, ਜਿਹਦੇ ਨਾਲ ਸਟੂਡੈਂਟਸ ਵਿੱਚ, ਸਟੂਡੈਂਟਸ ਦੇ ਪੇਰੈਂਟਸ ਦੇ ਵਿੱਚ ਤੇ ਆਮ ਜਿਹੜੇ ਨਾਗਰਿਕ ਨੇ ਬਟਾਲਾ ਦੇ, ਉਹਨਾਂ ਦੇ ਵਿੱਚ ਬਹੁਤ ਸਹਿਮ ਦਾ ਮਾਹੌਲ ਬਣ ਗਿਆ ਸੀਗਾ। ਇਸ ਤੋਂ ਬਾਅਦ ਇਹਨਾਂ ਲਾਸਟ ਜਿਹੜੀ ਵਾਰਦਾਤ ਕੀਤੀ, ਉਹਦੇ ਵਿੱਚ ਇਹਨਾਂ ਨੇ ਗਾਂਧੀ ਕੈਂਪ ਵਿਖੇ ਇਹਨੇ ਜਿਹੜੀ ਮੋਹਿਤ ਕਾਕਾ ਹੈ, ਇਹਨੇ ਗੋਲੀ ਚਲਾਈ ਸੀ, ਜਿਹਦੇ ਵਿੱਚ ਤਿੰਨ ਜਿਹੜੇ ਵਿਅਕਤੀ ਨੇ ਉਹ ਇੰਜਰਡ ਵੀ ਹੋ ਗਏ ਸੀਗੇ। ਸੋ ਇਹ ਸਾਰੀਆਂ ਵਾਰਦਾਤਾਂ ਜਦੋਂ ਬੈਕ ਟੂ ਬੈਕ ਚੱਲ ਰਹੀਆਂ ਸੀਗੀਆਂ ਤਾਂ ਬਹੁਤ ਸਹਿਮ ਦਾ ਮਾਹੌਲ ਬਣ ਚੁੱਕਾ ਸੀਗਾ। ਬਟ ਡੀਐਸਪੀ ਸਿਟੀ ਦੀ ਜਿਹੜੀ ਟੀਮ ਨੂੰ ਇਹ ਲੀਡ ਕਰ ਰਹੇ ਸੀਗੇ, ਸੋ ਇਹਨਾਂ ਦੀ ਟੀਮ ਨੇ 2 ਦਿਨ ਪਹਿਲੋਂ ਜਿਹੜਾ ਡੀਐਸਪੀ ਸਿਟੀ, ਇੰਸਪੈਕਟਰ ਸੀਆਈਏ ਸਾਡੇ ਇੰਸਪੈਕਟਰ ਸੁਖਰਾਜ, ਸੀਆਈਏ ਇੰਚਾਰਜ ਤੇ ਐਸਐਚਓ ਸਿਟੀ ਸੁਖਜਿੰਦਰ ਜੀ, ਉਹਨਾਂ ਵੱਲੋਂ ਇਹ ਰਲ ਕੇ ਇਸ ਆਪਰੇਸ਼ਨ ਨੂੰ ਅੰਜਾਮ ਦਿੱਤਾ ਗਿਆ, ਜਿਹਦੇ ਵਿੱਚ ਇਹਨਾਂ ਨੇ ਪੰਜ ਦੋਸ਼ੀ ਜਿਹੜੇ ਨੇ ਸਿਟੀ ਦੇ ਏਰੀਆ ਦੇ ਵਿੱਚੋਂ ਇਹਨਾਂ ਨੂੰ ਕਾਬੂ ਕੀਤਾ, ਜਿਨ੍ਹਾਂ ਵਿੱਚੋਂ ਮੇਨ ਦੋਸ਼ੀ ਜਿਹੜਾ ਮੋਹਿਤ ਕਾਕਾ ਅੱਜ ਹੈਰੋਇਨ ਦੀ ਰਿਕਵਰੀ ਵਾਸਤੇ ਇੱਥੇ ਲੈ ਕੇ ਆਏ ਸੀਗੇ, ਬਟ ਉਹਨੇ ਹੈਰੋਇਨ ਦੀ ਜਗ੍ਹਾ ਪਿਸਟਲ ਲੁਕੋਇਆ ਹੋਇਆ ਸੀਗਾ ਤੇ ਪਿਸਟਲ ਫੜ ਕੇ ਪੁਲਿਸ ਪਾਰਟੀ ਦੇ ਉੱਤੇ ਫਾਇਰ ਕਰਕੇ ਇੱਥੋਂ ਭੱਜਣ ਦੀ ਕੋਸ਼ਿਸ਼ ਕੀਤੀ, ਚਕਮਾ ਦੇ ਕੇ ਭੱਜਣ ਦੀ ਕੋਸ਼ਿਸ਼ ਕੀਤੀ, ਜੋ ਜਵਾਬੀ ਕਾਰਵਾਈ ਦੇ ਵਿੱਚ ਉਹਦੇ ਵੀ ਇੱਕ ਫਾਇਰ ਲੱਗਾ।
ਸਰ, ਕਿੰਨੀਆਂ ਗੋਲੀਆਂ ਚੱਲੀਆਂ ਉੱਥੇ?
ਜੀ, ਮੋਹਿਤ ਕਾਕਾ ਵੱਲੋਂ ਦੋ ਫਾਇਰ ਪੁਲਿਸ ਪਾਰਟੀ ਦੇ ਕੀਤੇ ਗਏ ਤੇ ਜਵਾਬੀ ਫਾਇਰ ਦੇ ਵਿੱਚ ਜਿਹੜਾ ਐਸਐਚਓ ਸਿਟੀ ਵੱਲੋਂ ਇੱਕ ਫਾਇਰ ਕੀਤਾ ਗਿਆ, ਜੋ ਉਹਦੀ ਲੱਤ ਤੇ ਲੱਗਾ।
ਸਰ, ਪੁਲਿਸ ਦਾ ਕੋਈ
ਪੁਲਿਸ ਦਾ ਕੋਈ ਜਵਾਨ ਜ਼ਖਮੀ ਨਹੀਂ ਹੋਇਆ। ਪੁਲਿਸ ਨੇ ਬੜੀ ਮੁਸਤੈਦੀ ਦੇ ਨਾਲ ਪਹਿਲਾਂ ਤਾਂ ਸੈਲਫ ਡਿਫੈਂਸ ਵਿੱਚ ਫਾਇਰ ਕੀਤਾ ਤੇ ਉਸ ਤੋਂ ਬਾਅਦ ਜਦੋਂ ਉਹਦੇ ਫਾਇਰ ਲੱਗ ਗਿਆ ਤੇ ਉਹਨੂੰ ਜਿਹੜੀ ਪ੍ਰਾਇਮਰੀ ਮੈਡੀਕਲ ਏਡ ਦਿੰਦੇ ਹੋਏ ਉਹਨੂੰ ਇਮੀਡੀਏਟਲੀ ਜਿਹੜਾ ਹੈ ਸਿਵਲ ਹਸਪੀਟਲ ਬਟਾਲਾ ਮੂਵ ਕਰ ਦਿੱਤਾ ਗਿਆ।
ਬਟਾਲਾ 'ਚ
ਇਹ ਜਿੱਦਾਂ ਕਿ ਮੈਂ ਦੱਸਿਆ ਕਿ ਰੀਸੈਂਟ ਟਾਈਮਸ ਵਿੱਚ ਤੁਹਾਡੇ ਪ੍ਰੈਸ ਦੇ ਮਾਧਿਅਮ ਨਾਲ ਹੀ ਸਾਰਿਆਂ ਦੇ ਪਤਾ ਲੱਗਾ ਸੀਗਾ ਕਿ ਇੱਥੇ ਇਹ ਗੈਂਗ ਵਾਰ ਜਿਹੜੇ ਨੇ, ਦੋਨੋਂ ਗਰੁੱਪਸ ਆਪਸ ਵਿੱਚ ਗੋਲੀਬਾਰੀ ਕਰ ਰਹੇ ਨੇ। ਲੇਕਿਨ ਪਹਿਲਾਂ ਤਾਂ ਇਹਨਾਂ ਦੀ 2 ਦਿਨ ਪਹਿਲਾਂ ਜਦੋਂ ਇਹ ਜਿਹੜੇ ਮੈਂਬਰ ਸੀਗੇ ਇਹਨਾਂ ਦੀ ਅਰੈਸਟ ਹੋਣੀ, ਤੇ ਅੱਜ ਫਿਰ ਇਹਨਾਂ ਜਿਹੜਾ ਚਲੋ ਮੇਨ ਮੈਂਬਰ ਆਇਆ ਤੇ ਰਿਕਵਰੀ ਹੈਰੋਇਨ ਦੀ ਕਰਾਉਣ ਵਾਸਤੇ, ਬਟ ਇਸ ਤੋਂ ਬਾਅਦ ਜਦੋਂ ਇਹਨੇ ਪੁਲਿਸ ਪਾਰਟੀ ਤੇ ਫਾਇਰ ਕੀਤਾ ਤੇ ਜਵਾਬੀ ਫਾਇਰ ਵਿੱਚ ਇਹਦਾ ਇੰਜਰਡ ਹੋ ਗਿਆ। ਸੋ ਇਹਦੇ ਨਾਲ ਜਿਹੜਾ ਬਟਾਲਾ ਪੁਲਿਸ, ਬਟਾਲਾ ਜ਼ਿਲ੍ਹੇ ਦੇ ਵਿੱਚ ਆਏ ਦਿਨ ਗੋਲੀਬਾਰੀ ਦਾ ਸਿਲਸਿਲਾ ਚੱਲ ਰਿਹਾ ਸੀਗਾ, ਮੈਨੂੰ ਉਮੀਦ ਹੈ ਕਿ ਇਹਦੇ ਉੱਤੇ ਠੱਲ ਪਏਗੀ।